ਅੱਜ ਦੀ ਵੀਡੀਓ ਨਾ ਮੈਂ ਉਹਨਾਂ ਮੁੰਡਿਆਂ ਦੇ ਲਈ ਕਰਨਾ ਚਾਹੁੰਦਾ ਜਿਹੜੇ ਮੇਰੇ ਵਰਗੇ ਮੁੰਡੇ ਆ ਜਾਂ ਅਸੀਂ ਕੰਮ ਕਰ ਰਹੇ ਆ, ਸਟਰਗਲ ਪੀਰੀਅਡ ਦੇ ਵਿੱਚ ਅਸੀਂ ਆਵਦੀ ਜ਼ਿੰਦਗੀ ਜੀ ਰਹੇ ਆ, ਹਨਾ। ਜਦੋਂ ਅਸੀਂ 12ਵੀਂ ਪਾਸ ਕਰਦੇ ਆ ਨਾ, ਤੇ ਸਾਡੇ ਨਾ ਮਨ ਦੇ ਵਿੱਚ ਇਹ ਚੀਜ਼ ਦਾ ਵਹਿਮ ਪਾ ਦਿੰਦੇ ਆ ਹਰ ਕੋਈ ਇਨਸਾਨ, ਮਤਲਬ ਕਿ ਰਿਸ਼ਤੇਦਾਰ ਹੋ ਗਏ, ਭੈਣ ਭਰਾ ਹੋ ਗਏ, ਠੀਕ ਆ, ਮਾਂ ਪਿਓ। ਖਾਸ ਕਰਕੇ ਮੈਂ ਇਸ ਚੀਜ਼ ਦੇ ਵਿੱਚ ਇਸ ਵੀਡੀਓ ਨੂੰ ਇਨਵੋਲਵ ਕਰੂੰਗਾ ਮਾਂ ਪਿਓ ਨੂੰ ਲੈ ਕੇ। ਕੀ ਚੱਲਦਾ ਅੱਜ ਕੱਲ੍ਹ ਕਿ ਨਾ ਮੁੰਡਾ ਜਦੋਂ 12ਵੀਂ ਪਾਸ ਕਰਦਾ ਵਾ ਤਾਂ ਇਹ ਚੀਜ਼ ਕਹਿਣ ਲੱਗ ਜਾਂਦੇ ਆ ਵੀ ਪੁੱਤਰ, ਹੁਣ ਤੇਰੀ 12ਵੀਂ ਹੋ ਗਈ ਆ, ਛੇਤੀ ਛੇਤੀ ਤਰੱਕੀ ਕਰ ਲੈ, ਤੇਰਾ ਵਿਆਹ ਕਰਨਾ 25-26 ਸਾਲਾਂ 'ਚ, ਤੂੰ ਸੈੱਟ ਹੋ ਜਾ, ਤੂੰ ਸੈੱਟ ਹੋ ਜਾ, ਤੇਰਾ ਵਿਆਹ ਕਰਨਾ। ਵੀ ਅਸੀਂ ਜ਼ਿੰਦਗੀ ਦੇ ਵਿੱਚ ਸੈੱਟ ਜਿਹੜਾ ਹੋਣਾ ਵਾ ਅਸੀਂ, ਉਹ ਸਿਰਫ ਇੱਕ ਵਿਆਹ ਕਰਨ ਲਈ ਸੈੱਟ ਹੋਣਾ? ਸਾਡੇ ਮੁੰਡਿਆਂ ਦੇ ਨਾ ਮਨ ਦੇ ਵਿੱਚ ਇੱਕ ਵਹਿਮ ਪਾ ਦਿੰਦੇ ਆ ਵੀ ਜੇ ਤੁਸੀਂ ਸੈੱਟ ਨਾ ਹੋਏ ਨਾ, ਤੁਹਾਡਾ ਵਿਆਹ ਨਹੀਂ ਹੋਣਾ। ਵਿਆਹ ਹਰੇਕ ਉਹ ਰਿਸ਼ਤੇਦਾਰ ਦੇ ਮਨ 'ਚ ਮੈਂ ਭਰਨਾ ਚਾਹੁੰਦਾ ਚੀਜ਼, ਹਰੇਕ ਉਹ ਪੇਰੈਂਟਸ ਦੇ ਮਨ 'ਚ, ਖਾਸ ਕਰਕੇ ਮਾਂ ਪਿਓ ਦੇ ਮਨ ਦੇ ਵਿੱਚ ਇਹ ਚੀਜ਼ ਭਰਨਾ ਚਾਹੁੰਦਾ ਕਿ ਆਪਦੇ ਜਵਾਕਾਂ ਨੂੰ ਕਦੇ ਵੀ ਇਹ ਚੀਜ਼ ਨਾ ਕਿਹਾ ਕਰੋ, ਆਹ ਚੀਜ਼ ਕਰ ਲੈ ਫਿਰ ਤੇਰੀ ਜ਼ਿੰਦਗੀ ਸੈੱਟ ਆ, ਆਹ ਚੀਜ਼ ਕਰ ਲੈ ਫਿਰ ਤੇਰੀ ਜ਼ਿੰਦਗੀ ਕਦੇ ਸੈੱਟ ਨਹੀਂ ਹੁੰਦੀ। ਮੈਂ ਲਿਖ ਕੇ ਦਿੰਦਾ ਇਹ ਚੀਜ਼ ਨੂੰ। ਕਿੰਨੇ ਕੁ ਪੈਸੇ ਨਾਲ ਜ਼ਿੰਦਗੀ ਸੈੱਟ ਹੋ ਜੂਗੀ, ਮੈਨੂੰ ਤੁਸੀਂ ਇਹ ਚੀਜ਼ ਦੱਸੋ। ਮੈਂ ਅੱਜ 50,000 ਰੁਪਇਆ ਕਮਾਉਣ ਲੱਗਦਾ, ਮੇਰੀ ਝਾਕ ਰਹਿਣੀ ਲੱਖ ਵੱਲ। ਜੇ ਮੈਂ ਲੱਖ ਕਮਾਉਣ ਲੱਗ ਗਿਆ, ਮੇਰੀ ਝਾਕ ਰਹਿਣੀ ਆ 2 ਲੱਖ। ਫਿਰ ਮੇਰਾ ਜਿਹੜਾ ਖਰਚਾ ਉਹ ਫਿਰ 2 ਲੱਖ ਦੇ ਬਰਾਬਰ ਆ ਜਾਊਗਾ, ਫਿਰ ਮੈਨੂੰ 2 ਲੱਖ ਵੀ ਥੋੜ੍ਹਾ ਲੱਗੂਗਾ। ਫਿਰ ਮੈਂ 3 ਲੱਖ ਕਮਾਉਣ ਲੱਗ ਜਾਊਗਾ, ਫਿਰ ਮੇਰਾ ਜਿਹੜਾ ਖਰਚਾ ਵਾ ਉਹ 3 ਲੱਖ ਦੇ ਵਾਂਗੂ ਹੋ ਜੂ, ਫਿਰ ਮੈਨੂੰ 3 ਲੱਖ ਵੀ ਥੋੜ੍ਹਾ ਲੱਗੂਗਾ। ਕਿੰਨੇ ਕੁ ਪੈਸਿਆਂ ਦੇ ਵਿੱਚ ਆਪਣੀ ਜ਼ਿੰਦਗੀ ਸੈੱਟ ਹੋ ਸਕਦੀ ਆ? ਕੋਈ ਮੈਨੂੰ ਕਮੈਂਟ ਦੇ ਵਿੱਚ ਇਹ ਚੀਜ਼ ਦੱਸ ਦੇ। ਜ਼ਿੰਦਗੀ ਸਿਰਫ ਸੈੱਟ ਉਦੋਂ ਹੀ ਹੋ ਸਕਦੀ ਜਦੋਂ ਆਪਣੇ ਕੋਲ ਆਪਣਾ ਸਕੂਨ ਆ। ਇਹ ਚੀਜ਼ਾਂ ਨੂੰ ਕੱਢ ਦਿਓ ਦਿਮਾਗ ਦੇ ਵਿੱਚ ਵੀ। ਮੈਂ ਬੇਨਤੀ ਕਰਦਾ ਹਾਂ ਤੁਹਾਡੇ ਮੂਹਰੇ, ਮੁੰਡਿਆਂ ਦੇ ਦਿਮਾਗ 'ਚ ਇਹ ਚੀਜ਼ ਨਾ ਭਰਿਆ ਕਰੋ। ਸਾਡੇ ਸਿਰ ਤੇ ਤਲਵਾਰ ਨਾ ਰੱਖਿਆ ਕਰੋ ਵੀ ਆ 5 ਸਾਲ ਹੀ ਹੈ ਤੇ ਕਿਉਂ 5 ਸਾਲ ਕਾਹਤੋਂ ਸਾਡੇ ਕੋਲ ਸੈੱਟ ਹੋਣ ਲਈ? ਗੱਲ ਫਿਰ ਉੱਥੇ ਆ ਗਈ, ਜਿਹੜੇ ਇੱਕ ਕੁੜੀ ਦਾ ਪਿਓ ਹੁੰਦਾ ਨਾ, ਉਹ ਮੁੰਡੇ ਕੋਲੋਂ ਉਹ ਚੀਜ਼ ਭਾਲਦਾ ਜਿਹੜੀ ਉਹਨੇ ਆਪ ਖੁਦ 45 ਜਾਂ 50 ਸਾਲਾਂ ਦੇ ਵਿੱਚ ਕਮਾਈ ਹੋਵੇ। ਉਹਨੂੰ ਆਪ ਖੁਦ ਨੂੰ ਭਾਵੇਂ ਟਾਈਮ ਲੱਗਾ ਹੋਵੇ, ਪਰ ਉਹ ਚੀਜ਼ ਭਾਲਦਾ ਕਿ ਉਹਦੀ ਕੁੜੀ ਸੁਖੀ ਰਵੇ, ਉਹਦੀ ਕੁੜੀ ਨੂੰ ਕੋਈ ਦੁੱਖ ਨਾ ਆਵੇ, ਕੁੜੀ ਉਹਦੀ ਦੇ ਸਾਰੇ ਸ਼ੌਂਕ ਪੂਰੇ ਹੋਣ, ਕੁੜੀ ਉਹਦੀ ਸਾਰੀ ਮੇਕਅਪ ਕਿੱਟ ਪੂਰੀ ਹੋਵੇ, ਉਹਦੇ ਸੂਟ ਪੂਰੇ ਹੋਣ। ਉਹ ਮੁੰਡਾ ਚਾਹੀਦਾ ਜਿਹੜਾ ਉਹਦੇ ਨਖਰੇ ਪੂਰੇ ਕਰ ਸਕੇ। ਤੇ ਮੁੰਡਿਆਂ ਦੇ ਨਖਰੇ ਕੌਣ ਝੱਲੂਗਾ? ਮੁੰਡਿਆਂ ਦੇ ਨਖਰੇ ਕੋਈ ਝੱਲਣ ਵਾਲਾ ਹੈਗਾ? ਦੱਸੋ ਮੈਨੂੰ। ਮੁੰਡੇ ਆਪਦਾ ਕਿਹਨੂੰ ਦੁੱਖ ਦੱਸਣ ਕਿ ਸਾਨੂੰ ਵੀ ਸਾਡਾ ਚਾਅ ਪੂਰਾ ਕਰੇ? ਕਦੇ ਮੁੰਡੇ ਕੰਮ ਵੀ ਕਰਨ, ਮੁੰਡੇ ਟੈਨਸ਼ਨ ਵੀ ਲੈਣ, ਮੁੰਡੇ ਸ਼ੌਂਕ ਵੀ ਪੂਰੇ ਕਰਨ। ਕਿਉਂ ਬਈ? ਮੁੰਡੇ ਨੂੰ ਟੈਨਸ਼ਨ ਹੁੰਦੀ ਆ ਵੀ ਯਾਰ ਜੇ ਮੈਂ ਉਹਦੇ ਸ਼ੌਂਕ ਨਾ ਪੂਰੇ ਕੀਤੇ, ਕੁੜੀ ਦੇ ਕਿਤੇ ਕਿਤੇ ਹੋਰ ਨਾ ਚੱਲ ਜੇ। ਕਦੇ ਕੁੜੀ ਨੂੰ ਟੈਨਸ਼ਨ ਹੁੰਦੀ ਆ ਕਿ ਜੇ ਮੈਂ ਮੁੰਡੇ ਦੇ ਸ਼ੌਂਕ ਨਾ ਪੂਰੇ ਕੀਤੇ, ਮੁੰਡਾ ਕਿਤੇ ਹੋਰ ਨਾ ਚੱਲ ਜੇ?
ਆਪਦੀ ਕੁੜੀ ਦੇ ਲਈ ਉਹ ਮੁੰਡਾ ਭਾਲੋ ਜਿਹੜਾ ਉਹਨੂੰ ਇਹ ਗਰੰਟੀ ਦੇ ਸਕੇ ਕਿ ਮੈਂ ਸਾਰੀ ਉਮਰ ਕਿਸੇ ਹੋਰ ਪਰਾਈ ਔਰਤ ਵੱਲ ਨਹੀਂ ਦੇਖੂੰਗਾ, ਸਿਰਫ ਜਿਹਦੇ ਨਾਲ ਮੈਂ ਵਿਆਹ ਕਰਾਊਂਗਾ ਮੈਂ ਉਹਦਾ ਹੀ ਬਣ ਕੇ ਰਹੂੰਗਾ। ਇਹੋ ਜਿਹਾ ਮੁੰਡਾ ਭਾਲੋ। ਜਿਹੜਾ ਪੈਸੇ ਵਾਲੇ ਵਾਧੂ ਮਿਲ ਜਾਣਗੇ, ਪੈਸੇ ਵਾਲੇ ਬਹੁਤ ਮਿਲਦੇ ਆ, ਪੈਸੇ ਵਾਲੇ ਮੈਂ ਦਿਖਾ ਦੂੰ ਬਹੁਤ ਬੰਦੇ ਆ। ਮੈਂ ਤਾਂ ਬੋਲ ਕੇ ਕਹਿ ਰਿਹਾ ਵੀ ਯਾਰ ਹਰ ਚੀਜ਼ ਦੇ ਵਿੱਚ ਮੁੰਡੇ ਹੀ ਕਾਹਤੋਂ ਅੱਗੇ ਹੋਣ, ਕੁੜੀਆਂ ਕਿਉਂ ਨਹੀਂ ਅੱਗੇ ਹੁੰਦੀਆਂ? ਮੁੰਡੇ ਹੀ ਕਿਉਂ ਸ਼ੌਂਕ ਪੂਰੇ ਕਰਨ? ਤਾਂ ਮੈਨੂੰ ਇਹ ਚੀਜ਼ ਕਮੈਂਟ ਦੇ ਵਿੱਚ ਦੱਸਿਓ ਕਿ ਮੈਂ ਸਹੀ ਕਹੀ ਹੈ, ਗਲਤ ਕਹੀ ਆ, ਕਿ ਮੁੰਡੇ ਦਾ ਸ਼ੌਂਕ ਕੌਣ ਪੂਰਾ ਕਰੂਗਾ? ਕੁੜੀ ਦੇ ਸ਼ੌਂਕ ਪੂਰੇ ਕਰਦਾ ਹਰ ਕੋਈ, ਮੁੰਡੇ ਦਾ ਸ਼ੌਂਕ ਕੌਣ ਪੂਰਾ ਕਰੂਗਾ? ਮੁੰਡੇ ਨੂੰ ਖੋਣ ਤੋਂ ਕੌਣ ਡਰਦਾ ਕਿ ਮੈਂ ਜੇ ਉਹਦਾ ਉਹ ਸ਼ੌਂਕ ਪੂਰਾ ਨਾ ਕੀਤਾ ਕਿ ਮੈਂ ਉਹ ਮੁੰਡੇ ਨੂੰ ਖੋਹ ਨਾ ਲਵਾਂ। ਤੇ ਆਪਦੇ ਮੈਂ ਉਹਨਾਂ ਮਾਂ ਪਿਓ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ, ਆਪਦੇ ਕੁੜੀ ਦੇ ਲਈ ਉਹ ਮੁੰਡਾ ਭਾਲੋ ਜਿਹੜਾ ਉਹਨੂੰ ਸਾਰੀ ਉਮਰ ਖੁਸ਼ ਰੱਖ ਸਕੇ, not just because of money. Money ਨਾਲ ਬੰਦਾ ਖੁਸ਼ ਨਹੀਂ ਰਹਿ ਸਕਦਾ, ਸੀਰੀਅਸਲੀ। ਲਾਇਲਟੀ, ਕੇਅਰ, ਰਿਸਪੈਕਟ ਤੇ ਉਹਦੀ ਇੱਜ਼ਤ ਕਿੰਨੀ ਹੁੰਦੀ ਉਹਦੀ ਸਮਾਜ ਦੇ ਵਿੱਚ ਜਦੋਂ ਪੰਜ ਬੰਦੇ। ਇਹ ਚੀਜ਼ ਨੂੰ ਸਮਝਿਓ, ਕੰਟਰੋਵਰਸੀ ਗੱਲ ਨਹੀਂ ਹੈਗੀ, ਇਹ ਮੁੱਦੇ ਚੱਲਦੇ ਪਏ ਅੱਜ ਕੱਲ੍ਹ। ਜੇ ਮੇਰੀ ਗੱਲ ਤੁਹਾਨੂੰ ਸੱਚੀ ਜਮਾਂ ਸਹੀ ਲੱਗੀ ਨਾ, ਤਾਂ ਕਮੈਂਟ 'ਚ ਦੱਸ ਦਿਓ ਕਿ ਮੁੰਡੇ ਦੇ ਸ਼ੌਂਕ ਕੌਣ ਪੂਰੇ ਕਰੂਗਾ। ਜੇ ਨਹੀਂ ਸਹੀ ਲੱਗੀ ਤਾਂ ਮੈਨੂੰ ਦੱਸ ਵੀ ਦਿਓ ਕਿ ਇਹ ਤੂੰ ਗਲਤ ਬੋਲਿਆ। ਪਰ ਮੈਂ ਚੀਜ਼ ਤੇ ਬੋਲਣਾ ਸੀ, ਟੌਪਿਕ ਤੇ ਬੋਲਣਾ ਸੀਗਾ, ਇਹ ਟੌਪਿਕ ਜ਼ਰੂਰੀ ਸੀਗਾ, ਮੇਰਾ ਕੰਮ ਹੈ ਇਹ। ਤੇ ਖੁਸ਼ ਰਹੋ ਜ਼ਿੰਦਗੀ ਦੇ ਵਿੱਚ, ਨਜ਼ਾਰੇ ਲਵੋ ਤੇ ਟੈਨਸ਼ਨ ਨੂੰ ਆਪਦੇ ਦਿਮਾਗ 'ਚੋਂ ਕੱਢੋ। ਸਤਿ ਸ਼੍ਰੀ ਅਕਾਲ, The Primo Singh.